ਉਦਣ ਜਾਊਂਗਾ ਜੀ ਜਿੱਦਣ ਤੁਸੀਂ ਘਰਾਂ 'ਚ ਬਹਿ ਜਾਓਗੇ। ਗੁਰਦੁਆਰੇ ਪੱਕਾ ਹੀ ਡੇਰਾ ਲਾਇਆ ਜੀ ਤੁਹਾਡੇ। ਕਿਹਾ ਜੀ, ਇਹ 2-2 ਸਾਲ ਨਹੀਂ ਲੱਕ ਸਿੱਧਾ ਹੋਣਾ। ਤੂੜੀ ਮਿਲਣੀ ਕਿੱਥੋਂ ਜੇ?
ਤੂੜੀ ਉਧਰਲੇ ਪਰਲੇ ਇਲਾਕੇ 'ਚ ਮਿਲਣੀ ਆ।
ਤੇ ਕਿੰਨੇ ਕੁਇੰਟਲ ਚਾਹੀਦੀ ਆ?
10-20 ਕੁਇੰਟਲ ਮਿਲ ਜੇ ਵਾਧੂ।
ਹੈਂ, 20 ਕੁਇੰਟਲ ਮਿਲ ਜੇ, ਲੈ ਆਪੇ ਆਓਗੇ, ਪੈਸੇ ਦੇ ਦਿੰਨੇ ਤੁਹਾਨੂੰ। ਦੋਸਤੋ, ਮੈਂ ਖੜਾ ਅਜਨਾਲੇ ਤੋਂ ਸੜਕ ਜਾਂਦੀ ਆ ਡੇਰਾ ਬਾਬਾ ਨਾਨਕ ਨੂੰ, ਆਲੇ ਦੁਆਲੇ ਤੁਹਾਨੂੰ ਪਾਣੀ ਪਾਣੀ ਦਿਸ ਰਿਹਾ। ਲੋਕ ਹੁਣੇ ਇੱਥੋਂ ਟਰੈਕਟਰ ਟਰਾਲੀਆਂ ਦੇ ਵਿੱਚ ਆਪਣਾ ਸਮਾਨ ਲੈ ਕੇ ਕੋਈ ਗੁਰਦੁਆਰਿਆਂ 'ਚ ਜਾ ਰਿਹਾ, ਕੋਈ ਰਿਸ਼ਤੇਦਾਰਾਂ ਦੇ ਜਾ ਰਿਹਾ, ਮਤਲਬ ਘਰੋਂ ਬੇਘਰ ਲੋਕਾਂ ਨੂੰ ਹੋਣਾ ਪੈ ਰਿਹਾ ਔਰ ਲੋਕ ਬਹੁਤ ਜ਼ਿਆਦਾ ਜ਼ਿਆਦਾ ਜਿਹੜਾ ਜੂਝ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਸਾਰੇ ਲੀਡਰ ਇੱਥੇ ਆਉਂਦੇ ਨੇ, ਆ ਕੇ ਮਤਲਬ ਇਹਨਾਂ ਨਾਲ ਦੁੱਖ ਦਰਦ ਵੰਡਾਉਂਦੇ ਨੇ, ਇਹਨਾਂ ਦਾ ਦੁੱਖ ਸਾਂਝਾ ਕਰਕੇ ਜਾਂਦੇ ਨੇ। ਪਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕੱਲਾ ਇਹਨਾਂ ਨਾਲ ਦੁੱਖ ਵੰਡਾਇਆ ਨਹੀਂ ਸਰਨਾ, ਇਹਨਾਂ ਦੀ ਬਾਂਹ ਫੜਨੀ ਪੈਣੀ ਹੈ। ਪਾਣੀ ਜਿਹੜਾ 2, 4, 5 ਦਿਨ ਦੇ ਵਿੱਚ ਉਤਰ ਜਾਣਾ, ਉਸ ਤੋਂ ਬਾਅਦ ਇਹਨਾਂ ਦੇ ਕੀ ਹਾਲਾਤ ਹੋਣੇ ਆ। ਮਤਲਬ 6-6 ਫੁੱਟ ਤੱਕ ਇਹਨਾਂ ਦੀ ਗਾਰ ਜਿਹੜੀ ਹੈ ਚੜ੍ਹ ਜਾਣੀ ਹੈ। 2-2, 3-3 ਸਾਲ ਇਹਨਾਂ ਦੀਆਂ ਫਸਲਾਂ ਨਹੀਂ ਹੋਣੀਆਂ। ਪਸ਼ੂ ਇਹਨਾਂ ਦੇ ਜਿਹੜੇ ਕਈਆਂ ਦੇ ਰੁੜ੍ਹ ਗਏ, ਕਈ ਵਿਚਾਰੇ ਬਿਮਾਰ ਹੋ ਰਹੇ ਆ, ਮਤਲਬ ਉਹਨਾਂ ਨੂੰ ਚਾਰਾ ਨਹੀਂ ਮਿਲ ਰਿਹਾ। ਇਹਨਾਂ ਸਾਰਿਆਂ ਦੇ ਉੱਤੇ ਗੌਰ ਕਰਨ ਦੀ ਮਤਲਬ ਜ਼ਰੂਰਤ ਆ। ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਾਰੀਆਂ ਪਾਰਟੀਆਂ ਦੇ ਲੋਕ ਇੱਥੇ ਆਏ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੁੰਦਾ। ਇਹ ਦਿਨ ਨਹੀਂ ਹੈਗੇ ਕਿ ਕਿਸੇ ਨੂੰ ਮਤਲਬ ਭੰਡਿਆ ਜਾਵੇ, ਇਹਦੇ ਉੱਤੇ ਸਿਆਸਤ ਕੀਤੀ ਜਾਵੇ। ਮੇਰੀ ਸਿਰਫ ਸਾਰਿਆਂ ਨੂੰ ਇੱਕ ਬੇਨਤੀ ਕਿ ਪੰਜਾਬ 'ਚ ਮੇਨ ਚਾਰ ਪਾਰਟੀਆਂ ਨੇ, ਅਕਾਲੀ ਦਲ, ਕਾਂਗਰਸ, ਭਾਜਪਾ ਤੇ ਆਮ ਆਦਮੀ ਪਾਰਟੀ। ਜਦੋਂ ਇਹਨਾਂ ਦੇ ਲੀਡਰਾਂ ਦੀਆਂ ਗੱਲਾਂ ਸੁਣੋ ਤੇ ਇਹ ਕਹਿੰਦੇ ਨੇ ਵੀ ਸਾਡਾ ਪੰਜਾਬ ਦੇ ਵਿੱਚ 35 ਲੱਖ ਸਾਡਾ ਮੈਂਬਰ ਆ। ਕੋਈ ਵੀ ਬੰਦਾ 30-35 ਲੱਖ ਤੋਂ ਥੱਲੇ ਜਿਹੜਾ ਉਹ ਗੱਲ ਨਹੀਂ ਕਰਦਾ ਸਾਡੇ ਮੈਂਬਰ ਆ। ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਕੱਲਾ ਇੱਥੇ ਆਪਾਂ ਸਰਕਾਰ ਨੂੰ ਵੀ ਬੋਲੀ ਜਾਈਏ, ਸਾਰਾ ਕੁਝ ਰਾਜਨੀਤੀ ਆਪਣੀ ਥਾਂ ਦੇ ਉੱਤੇ ਆ, ਪਰ ਇਹਨਾਂ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਜਾਂ ਜਿਹੜਾ ਇਹਨਾਂ ਨੇ ਅਗਲੇ 5-7 ਸਾਲ ਤੱਕ ਭੁਗਤਣਾ ਵਾ, ਕਈਆਂ ਦੇ ਘਰ ਢਹਿ ਗਏ, ਨੀਹਾਂ ਖਰਾਬ ਹੋ ਗਈਆਂ, ਉਹ ਦੁਬਾਰਾ ਮਕਾਨ ਕਿੱਥੋਂ ਬਣਨੇ ਆ? ਇਹਨਾਂ ਸਾਰਿਆਂ ਦੇ ਉੱਤੇ ਮੇਰੀ ਇਹਨਾਂ ਨੂੰ ਬੇਨਤੀ ਆ, ਜੇ 35-35 ਲੱਖ ਤੁਹਾਡਾ ਵਰਕਰ ਆ ਤੇ ਇੱਕ 100-100 ਰੁਪਈਆ ਜ਼ਿੰਮੇਵਾਰੀ ਲਾ ਦਈਏ ਨਾ ਕੱਲੇ ਕੱਲੇ ਵਰਕਰ ਦੀ, 100 ਰੁਪਈਆ ਮੇਰਾ ਖਿਆਲ ਆ ਵੀ ਮਾੜੇ ਤੋਂ ਮਾੜਾ ਰਿਕਸ਼ੇ ਵਾਲਾ ਵੀ ਮੈਂਬਰ ਹੋਵੇ ਤੇ ਇਹ ਹਾਲਾਤ ਵੇਖ ਕੇ 100 ਰੁਪਈਆ ਆਪਣਾ ਯੋਗਦਾਨ ਪਾ ਸਕਦਾ ਵਾ। 35-35 ਕਰੋੜ ਰੁਪਈਆ ਇੱਕ ਇੱਕ ਪਾਰਟੀ ਜਿਹੜੀ ਉਹ ਪੈਦਾ ਕਰ ਸਕਦੀ ਆ, ਦੇ ਸਕਦੀ ਆ।
150 ਤੋਂ 200 ਕਰੋੜ ਰੁਪਈਆ ਇਹ ਦਿੱਤਾ ਜਾ ਸਕਦਾ ਵਾ। ਮੈਂ ਇੱਥੇ ਵੇਖਿਆ ਕਿ ਐਮਐਲਏ ਸਾਹਿਬ ਵੀ ਆਉਂਦੇ ਆ, ਉਹ ਕਹਿੰਦੇ ਜੀ ਮੇਰੀ ਇੱਕ ਮਹੀਨੇ ਦੀ ਤਨਖਾਹ। ਕੀ ਬਣਨਾ ਯਾਰ ਲੱਖ ਰੁਪਈਏ ਦੇ ਨਾਲ? ਲੱਖ ਰੁਪਈਏ ਦੇ ਨਾਲ ਪਿੰਡ ਦਾ ਗੁਜ਼ਾਰਾ ਹੋ ਸਕਦਾ? ਲੱਖ ਰੁਪਈਏ ਦੇ ਨਾਲ ਤੇ ਮੇਰਾ ਖਿਆਲ ਜਿਹਦਾ ਕੋਈ ਡੰਗਰ ਮਰ ਗਿਆ ਵਾ, ਇੱਕ ਡੰਗਰ ਨਹੀਂ ਆਉਂਦਾ ਲੱਖ ਰੁਪਈਏ ਨਾਲ। ਆਪਾਂ ਵੀ ਤੇ ਮਜ਼ਾਕ ਹੀ ਉਡਾਉਣ ਡਏ ਆ ਨਾ ਇਹਨਾਂ ਲੋਕਾਂ ਦਾ। ਮੇਰੀ ਤੁਹਾਨੂੰ ਬੇਨਤੀ ਆ ਭਰਾਵਾ, ਤੁਹਾਡੀ ਇੱਕ ਮਹੀਨੇ ਦੀ ਤਨਖਾਹ ਦੀ ਲੋੜ ਨਹੀਂ ਹੈਗੀ। ਤੁਸੀਂ ਤਨਖਾਹ ਤੋਂ ਬਿਨਾਂ ਜਿਹੜੇ ਮਹੀਨੇ 'ਚ ਪੈਸੇ ਬਣਾਉਂਦੇ ਹੋ, ਉਹ ਇੱਕ ਮਹੀਨਾ ਦੇ ਦਿਓ ਤੇ ਸ਼ਾਇਦ ਇਹਨਾਂ ਲੋਕਾਂ ਦਾ ਜਿਹੜਾ ਉਹ ਸਰ ਸਕਦਾ ਵਾ। ਆਪਾਂ ਕਿਹੋ ਜਿਹੇ ਮਜ਼ਾਕ ਨਾ ਉਡਾਈਏ। ਦੂਜੇ ਮੇਰੇ ਸਰਕਾਰ ਨੂੰ ਬੇਨਤੀ ਹੈ ਕਿ ਆਪਾਂ facebook ਦੇ ਉੱਤੇ ਹੀ ਚੱਲਣਾ ਸ਼ੁਰੂ ਕਰ ਦਿੱਤਾ। ਤੁਹਾਡੇ ਅਫਸਰ ਆਉਂਦੇ ਆ, ਉਹ ਪਾਣੀ 'ਚ ਵੜਦੇ ਆ, ਤੁਸੀਂ ਉਹਨਾਂ ਦੀਆਂ ਵੀਡੀਓ ਵੇਖਦੇ ਹੋ ਤੇ ਕਹਿੰਦੇ ਹੋ ਜੀ ਬੜਾ ਵਧੀਆ ਸਾਡਾ ਅਫਸਰ ਆ। ਇਹ ਚੀਜ਼ਾਂ ਤੇ ਆਪਾਂ ਨੂੰ ਨਜ਼ਰ ਆਉਂਦੀਆਂ ਵਾ, ਪਰ ਉਹਨਾਂ ਅਫਸਰਾਂ ਦੇ ਕੰਨ ਕਿਉਂ ਨਹੀਂ ਖਿੱਚਦੇ? ਉਹਨਾਂ ਅਫਸਰਾਂ ਨੂੰ ਸਜ਼ਾਵਾਂ ਕਿਉਂ ਨਹੀਂ ਦਿੰਦੇ ਕਿ ਜਿਨ੍ਹਾਂ ਨੇ ਟਾਈਮ ਦੇ ਨਾਲ ਨਾਲ ਬੰਦੋਬਸਤ ਨਹੀਂ ਕੀਤੇ? ਅੱਜ ਕੱਲ੍ਹ ਕਿਹੜਾ ਇਹ ਸਮਾਂ ਵਾ ਵੀ ਮਤਲਬ ਪਤਾ ਨਹੀਂ ਲੱਗਦਾ ਮੀਂਹ ਕਦੋਂ ਆਉਣਾ। ਤੁਹਾਨੂੰ ਹਫ਼ਤਾ ਹਫ਼ਤਾ ਪਹਿਲਾਂ, ਮਹੀਨਾ ਮਹੀਨਾ ਪਹਿਲਾਂ ਪਤਾ ਲੱਗ ਜਾਂਦਾ ਕਿੰਨਾ ਮੀਂਹ ਆਉਣਾ ਵਾ, ਕਿੰਨੀ ਭਾਰੀ ਮਾਤਰਾ ਦੇ ਵਿੱਚ ਪਾਣੀ ਹੋਣਾ ਵਾ। ਤੁਸੀਂ ਪਹਿਲਾਂ ਲੋਕ ਦੁਹਾਈ ਦਿੰਦੇ ਰਹੇ ਤੁਹਾਨੂੰ, ਜਿੱਥੇ ਡੈਮਾਂ ਦੇ ਉੱਤੇ ਤੁਸੀਂ ਪਾਣੀ ਇਕੱਠਾ ਕਰਦੇ ਰਹੇ ਹੋ, ਸਾਰਾ ਕੁਝ ਹੁੰਦਾ ਰਿਹਾ ਵਾ। ਸਾਰੇ ਕਈਆਂ ਥਾਵਾਂ ਤੋਂ, ਹਰੀਕੇ ਤੋਂ ਕਿਸਾਨਾਂ ਦੀਆਂ ਵੀਡੀਓ ਆਉਂਦੀਆਂ ਸੀ, ਅਫਸਰਾਂ ਨੂੰ ਮਿਲਦੇ ਆ ਕਿ ਪਾਣੀ ਦਾ ਵਹਾਅ ਜਿਹੜਾ ਉਹ ਨਾਲ ਦੀ ਨਾਲ ਖੋਲ੍ਹਿਆ ਜਾਵੇ। ਪਹਿਲਾਂ ਇਹ ਡੱਕ ਕੇ ਕਿਉਂ ਰੱਖਿਆ ਗਿਆ? ਮੇਰੇ ਛੋਟੇ ਛੋਟੇ ਸਵਾਲ ਨੇ, ਹੋ ਸਕਦਾ ਮੈਂ ਗਲਤ ਹੋਵਾਂ ਕਿ ਪਾਕਿਸਤਾਨ ਸਾਡੇ ਨਾਲੋਂ ਵੀ ਵੱਧ ਨੁਕਸਾਨ ਹੋਇਆ। ਆਪਾਂ ਮੰਨਦੇ ਹਾਂ ਵੀ ਸਾਡੇ ਨਾਲੋਂ 10 ਗੁਣਾ ਤਬਾਹੀ ਹੋਈ ਆ ਉੱਥੇ। ਮੈਂ ਮੋਦੀ ਸਾਹਿਬ ਨੂੰ ਵੀ ਇੱਕ ਬੇਨਤੀ ਕਰਦਾ, ਜਾਖੜ ਸਾਹਿਬ ਵੀ ਇੱਥੇ ਆਏ ਸੀਗੇ, ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਪਾਕਿਸਤਾਨ ਦੇ ਨਾਲ ਜਦੋਂ ਜੰਗ ਲੱਗੀ ਆ ਪਿਛਲੇ 3-4 ਮਹੀਨੇ, ਸਭ ਤੋਂ ਵੱਧ ਜਿਹੜੀ ਪੀੜ ਝੱਲੀ ਉਹ ਅੰਮ੍ਰਿਤਸਰ ਨੇ ਝੱਲੀ ਹੈ, ਸਰਹੱਦੀ ਜ਼ਿਲ੍ਹੇ ਨੇ ਝੱਲੀ। ਅੰਮ੍ਰਿਤਸਰ, ਗੁਰਦਾਸਪੁਰ ਨੇ ਰੋਜ਼ ਬੰਬ, ਰੋਜ਼ ਰੋਜ਼ ਬੰਬ ਡਿੱਗਦੇ ਸੀਗੇ। ਅੱਜ ਤੱਕ ਪੰਜਾਬ ਦਾ ਜਿਹੜਾ ਲੱਕ ਸਿੱਧਾ ਨਹੀਂ ਹੋਇਆ। ਬਾਕੀ ਸਾਰੀਆਂ ਸਟੇਟਾਂ ਦੇ ਵਿੱਚ ਕੰਮ ਚੱਲਦਾ ਰਿਹਾ ਵਾ, ਕੇਵਲ ਪੰਜਾਬ ਨੂੰ ਨੁਕਸਾਨ ਕਿਉਂ ਆ? ਅੱਜ ਜੇ ਪਾਣੀ ਆ, ਪਾਣੀ ਵੀ ਪਾਕਿਸਤਾਨ, ਮੈਂ ਨਹੀਂ ਕਹਿੰਦਾ ਤੁਸੀਂ ਪਾਕਿਸਤਾਨ ਨੂੰ ਤਬਾਹ ਕਰਨਾ ਚਾਹੁੰਦੇ ਹੋ ਕੁਛ, ਜਿੱਥੇ ਦੇਸ਼ ਨੂੰ ਸਾਡੀ ਲੋੜ ਆ ਸਾਡੀ ਜਾਨ ਵੀ ਲੈ ਲਓ, ਪਰ ਜੇ ਸਾਡਾ ਮੋਢਾ ਹੀ ਵਰਤਿਆ ਜਾਂਦਾ ਵਾ, ਪਾਣੀ ਇੱਥੇ ਵੱਧ ਆ ਗਿਆ ਤੇ ਇਹਨਾਂ ਲੋਕਾਂ ਦੀ ਬਾਂਹ ਵੀ ਫੜੋ ਨਾ। ਕੱਲੀ ਕੱਲੀ ਚੀਜ਼ ਦਾ ਮੁਆਵਜ਼ਾ ਮਿਲਣਾ ਚਾਹੀਦਾ ਵਾ। ਇਹ ਗੱਲਾਂ ਸਿਰਫ ਸਟੇਜ ਤੋਂ ਚੰਗੀਆਂ ਲੱਗਦੀਆਂ, ਮੈਂ ਮੁਰਗੀ ਦਾ ਵੀ ਮੁਆਵਜ਼ਾ ਦਊਂਗਾ, ਮੈਂ ਬੱਕਰੀ ਦਾ ਵੀ ਮੁਆਵਜ਼ਾ ਦਊਂਗਾ। ਮੈਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਨਾ ਭਰਾਵਾ ਮੁਰਗੀਆਂ ਮਰੇ ਦਾ ਮੁਆਵਜ਼ਾ ਚਾਹੀਦਾ, ਉਹੀ ਕੋਲੋਂ ਦੇ ਦਾਂਗੇ, ਨਾ ਬੱਕਰੀਆਂ ਮਰੇ ਦਾ ਚਾਹੀਦਾ ਵਾ। ਲੋਕਾਂ ਦੇ ਜਿਹੜੇ ਡੰਗਰ ਹੋਰ ਆ, ਜਿਹੜੇ ਪਸ਼ੂ ਆ, ਜਿਹੜਾ ਲੋਕਾਂ ਦੀ ਆ ਪੈਲੀ ਸਾਰੀ ਤਬਾਹ ਹੋ ਗਈ ਆ, ਜਿਹੜੀ 2-2 3-3 ਸਾਲ ਅੱਗੋਂ ਫਸਲ ਨਹੀਂ ਹੋਣੀ, ਇਹਦੇ ਉੱਤੇ ਕੋਈ ਗੌਰ ਕਰੋ, ਇਹਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਕੱਲੀ ਪੰਜਾਬ ਸਰਕਾਰ ਵੀ ਨਹੀਂ ਦੇ ਸਕਦੀ, ਹਰ ਲੀਡਰ ਹੀ ਆ ਰਿਹਾ ਹਰ ਪਾਰਟੀ ਦਾ ਇੱਥੇ। ਕਮ ਸੇ ਕਮ ਜੇ ਕੇਂਦਰ ਤੋਂ ਵੀ ਤੁਸੀਂ ਆਏ ਹੋ, ਜਾਖੜ ਸਾਹਿਬ ਵੀ ਆਏ ਆ, ਬੀਜੇਪੀ ਵਾਸਤੇ ਇਹ ਇਲਾਕਿਆਂ ਨੂੰ ਇੰਨਾ ਮੁਆਵਜ਼ਾ ਦੇਣਾ ਕਿੱਡੀ ਕੁ ਵੱਡੀ ਗੱਲ ਆ। ਮੇਰੀ ਤੇ ਇੱਕ ਹੋਰ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿੰਨਾ ਜਿੰਨਾ ਪਾਣੀ ਆਇਆ, ਰੇਤਾ ਚੜ੍ਹ ਕੇ ਆਈ ਆ, ਸਾਰੀ ਰੇਤਾ ਵਾ, ਕਮ ਸੇ ਕਮ ਇਸ ਇਲਾਕੇ ਦੀ ਜਿੰਨੀ ਰੇਤ ਆ ਉਹ ਇਸ ਇਲਾਕੇ ਦੀ ਡਿਵੈਲਪਮੈਂਟ ਦੇ ਉੱਤੇ ਹੀ ਲੱਗ ਜੇ। ਉਹ ਵਿਕ ਕੇ ਤੇ ਇਹਨਾਂ ਲੋਕਾਂ ਨੂੰ ਜਿੰਨਾ ਚਿਰ ਭਰਪਾਈ ਨਹੀਂ ਹੁੰਦੀ, ਉਹ ਕਿਸੇ ਠੇਕੇਦਾਰ ਨੂੰ ਕੱਢਣ ਨਹੀਂ ਦੇਣੀ ਚਾਹੀਦੀ। ਪਰ ਇੱਥੇ ਹਾਲਾਤ ਇਹ ਨੇ ਵੀ ਪੈਲੀਆਂ ਇਹ ਤਬਾਹ ਕਰਨ, ਰੇਤਾ ਇਹਨਾਂ ਦੇ ਉੱਤੇ ਆਵੇ ਚੜ੍ਹ ਕੇ, ਤੇ ਜੇ ਕਿਤੇ ਭਾਂਡੇ ਮਾਂਜਣ ਲਈ ਵੀ ਚੁੱਕ ਲੈਣ ਤੇ ਪਰਚਾ ਦੇ ਦਿੰਦੀ ਹੈ ਸਰਕਾਰ। ਇਹੋ ਜਿਹੇ ਹਾਲਾਤ ਨਾ ਬਣਾਏ ਜਾਣ, ਇਹਨਾਂ ਦੀ ਬਾਂਹ ਫੜਨ ਦੀ ਲੋੜ ਆ। ਮੈਂ ਸਾਰਿਆਂ ਨੂੰ ਕਹਿੰਦਾ, ਬਹੁਤ ਸਾਰੇ ਲੋਕ ਆਉਂਦੇ ਨੇ, ਕਿ ਫੋਟੋਆਂ ਖਿਚਾਈਆਂ, ਰੀਲਜ਼ ਬਣਾਈਆਂ, ਦਰਦ ਵਿਖਾਇਆ ਵੀ ਬਹੁਤ ਪੀੜਤ ਨੇ। ਸਿਰਫ ਆਪਾਂ ਮਤਲਬ ਆਪਣਾ ਇਹਨਾਂ ਨਾਲ ਦੁੱਖ ਵੰਡਾ ਲਿਆ, ਕੱਲਾ ਉਹਦੇ ਨਾਲ ਨਹੀਂ ਸਰਨਾ। ਲੋਕਾਂ ਦੀ ਬਾਂਹ ਫੜਨੀ ਪੈਣੀ, ਲੋਕਾਂ ਦੇ ਨਾਲ ਖਲੋਣਾ ਪੈਣਾ ਵਾ। ਲੋਕ ਕੱਲੇ ਹਰ ਘਰ ਦੇ ਵਿੱਚ ਤੇ ਮੈਂ ਸਮਝਦਾ ਵੀ ਵੱਡੇ ਤੋਂ ਵੱਡਾ ਵੀ ਸਰਮਾਏਦਾਰ ਹੋਵੇ ਨਾ, ਤੇ ਉਹ ਵੀ ਕੋ ਆਪਣਾ ਮਤਲਬ ਉਹਦੇ ਕੋਲ ਜਮ੍ਹਾਂ ਪੂੰਜੀ ਓਨੀ ਕੁ ਹੁੰਦੀ ਆ ਵੀ ਜਿੰਨੀ ਉਹਦੇ ਨਾਲ ਮਹੀਨਾ ਖਾ ਸਕਦਾ, 2 ਮਹੀਨੇ ਖਾ ਸਕਦਾ। ਬੱਚਿਆਂ ਦੀਆਂ ਫੀਸਾਂ ਜਾਂਦੀਆਂ ਵਾ, ਹੋਰ ਖਰਚੇ ਬੜੇ ਹੁੰਦੇ ਆ। ਅਸੀਂ ਇੱਕ ਉਪਰਾਲਾ ਅੱਜ ਅਸੀਂ ਨਾਨਕਪੁਰੇ ਦੇ ਵਿੱਚ ਥੇਹ ਦੇ ਉੱਤੇ ਖਲੋਤੇ ਆ, ਪਿੱਛੇ ਗੁਰਦੁਆਰਾ ਸਾਹਿਬ ਹੈ, ਉੱਥੇ ਪੱਕਾ ਕੈਂਪ ਜਿਹੜਾ ਸਾਡੇ ਵੱਲੋਂ ਲਾਇਆ ਗਿਆ, ਜਿਹਦੇ ਵਿੱਚ ਵੀ ਨੌਜਵਾਨਾਂ ਦੀ ਡਿਊਟੀ ਲਾਤੀ ਹੈ ਕਿ ਪਿੰਡ ਦੇ ਵਿੱਚ ਲਾਗੇ ਚਾਗੇ ਕਿਸੇ ਨੂੰ ਕੋਈ ਦਵਾਈ ਚਾਹੀਦੀ ਹੈ, ਕਿਸੇ ਨੂੰ ਕੋਈ ਤਰਪਾਲ ਦੀ ਲੋੜ ਹੈ, ਕਿਸੇ ਨੂੰ ਕੋਈ ਡੰਗਰਾਂ ਦੇ ਚਾਰੇ ਦੀ ਲੋੜ ਹੈ। ਹੁਣੇ ਭਾਊ ਜੀ ਇੱਕ ਇੱਥੇ ਆ ਕੇ 20 ਡੰਗਰ ਆ ਉਹਨਾਂ ਦੇ ਤੇ ਤੂੜੀ ਤੱਕ ਨਹੀਂ ਹੈਗੀ ਤੇ ਇੰਤਜ਼ਾਮ ਨਹੀਂ ਉੱਥੇ ਹੋ ਰਿਹਾ, ਤੇ ਉਹ ਵੀ ਚਲੋ ਅਸੀਂ ਉਹਨੂੰ, ਮੈਂ ਨਹੀਂ ਕਹਿੰਦਾ ਕਰਾਉਣ ਵਾਲਾ ਪਰਮਾਤਮਾ। ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਕਿਤੇ ਨਾ ਕਿਤੇ ਯੋਗਦਾਨ ਪਾਇਆ ਜਾਵੇ। ਜੇ ਤੁਹਾਡੇ ਸਾਰੀਆਂ ਪਾਰਟੀਆਂ ਕੋਈ ਇੰਨੇ ਇੰਨੇ ਵਰਕਰ ਆ, ਉਹਨਾਂ ਦੀ ਡਿਊਟੀ ਲਾਈ ਜਾਵੇ। ਕੱਲਾ ਇਹ ਨਹੀਂ ਕਿ ਦੁੱਖ ਹੀ ਵੰਡਿਆ ਜਾਵੇ ਤੇ ਸਿਰਫ ਦੱਸਿਆ ਜਾਵੇ ਵੀ ਬਹੁਤ ਮਾੜਾ ਹੋਣ ਡਿਆ ਵਾ, ਕੋਈ ਫਾਈਨੈਂਸ਼ਲੀ ਹੈਲਪ ਚਾਹੀਦੀ ਆ, ਲੋਕਾਂ ਨੂੰ ਨਾਲ ਖਲੋਣਾ ਚਾਹੀਦਾ ਵਾ। ਉਸ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਇੱਕ ਪੱਕਾ ਕੈਂਪ ਲਾਇਆ, ਤਿੰਨੇ ਟਾਈਮ ਉੱਥੇ ਲੰਗਰ ਪੱਕੂਗਾ। ਕੋਸ਼ਿਸ਼ ਕਰ ਰਹੇ ਆ ਪ੍ਰਸ਼ਾਸਨ ਨੂੰ ਕਹਿ ਕੇ, ਕਿਉਂਕਿ ਲੰਗਰ ਜਾ ਨਹੀਂ ਰਿਹਾ, ਟਰੈਕਟਰਾਂ ਦੇ ਉੱਤੇ ਵੀ ਬਹੁਤਾ ਜਿਹੜਾ ਪਹੁੰਚਾਇਆ ਨਹੀਂ ਜਾ ਸਕਦਾ, ਔਰ ਬੇੜੀ ਦਾ ਜਿਹੜਾ ਇੰਤਜ਼ਾਮ ਉਹ ਕੀਤਾ ਜਾਵੇ। ਕੋਸ਼ਿਸ਼ ਕਰਾਂਗੇ ਵੀ ਉਹ ਵੀ ਛੇਤੀ ਤੋਂ ਛੇਤੀ ਇੰਤਜ਼ਾਮ ਹੋ ਜਾਵੇ। ਮੇਰੇ ਵੱਲੋਂ ਅੱਜ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਤੇ ਆਪਣੇ ਵੱਲੋਂ ਕਿਹਾ ਵੀ ਚਲੋ ਪ੍ਰਮਾਤਮਾ ਦੇਣ ਵਾਲਾ ਵਾ, ਕਰਾਉਣ ਬੰਦਾ ਕਰਨ ਕਰਾਉਣ ਵਾਲਾ ਕੁਝ ਨਹੀਂ ਹੁੰਦਾ। 5 ਲੱਖ ਰੁਪਏ ਦਾ ਅਸੀਂ ਸ਼ੁਰੂਆਤ ਕੀਤੀ ਹੈ ਇਸ ਜਗ੍ਹਾ ਦੇ ਉੱਤੋਂ, ਔਰ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਲੋਕਾਂ ਨੂੰ ਵਾਕਿਆ ਹੀ ਚਾਰੇ ਦੀ ਹੋਰ ਕਈ ਲੋਕ, ਮੈਂ ਨਾ ਵੀ ਹੁਣੇ ਇੱਕ ਭਾਊ ਜੀ ਮਿਲੇ ਸੀ ਵੀ ਆਟਾ ਪਾਣੀ ਸਾਡੇ ਘਰ ਹੈਗਾ ਹੀ ਹੈਗਾ ਵਾ, ਦਾਲ ਆਟਾ ਸਾਡੇ ਘਰ ਹੈਗਾ ਵਾ। ਮੈਂ ਕਈ ਉਹ ਵੀ ਲੋਕ ਵੇਖੇ ਆ ਪੰਜਾਬ 'ਚ ਜਿਹੜੇ ਸਵੇਰੇ ਕਮਾਉਂਦੇ ਆ ਤੇ ਰਾਤ ਨੂੰ ਖਾਂਦੇ ਆ, ਦਿਹਾੜੀਦਾਰ ਲੋਕ ਵੀ ਆ। ਤੁਸੀਂ ਮਤਲਬ ਜੇ ਕਿਤੇ ਰੱਜੇ ਪੁੱਜੇ ਹੈਗੇ ਆ ਤੇ ਮਾਤੜ ਵੀ ਬਹੁਤ ਨੇ। ਅਸੀਂ ਉੱਥੇ ਪੱਕਾ ਇੱਕ ਕੈਂਪ ਲਾਇਆ, ਜੇ ਕਿਸੇ ਨੂੰ ਸੁੱਕੀ ਰਸਦ ਦੀ ਲੋੜ ਆ, ਉਹ ਵੀ ਉੱਥੇ ਸਾਨੂੰ ਫੋਨ ਕਰਕੇ ਜਾਂ ਗੁਰਦੁਆਰੇ ਦੇ ਵਿੱਚ ਦੱਸ ਸਕਦਾ, ਆਪਣਾ ਸੁਨੇਹਾ ਦੇ ਸਕਦਾ। ਪਿੰਡ ਦੇ ਵਿੱਚੋਂ ਅਸੀਂ ਟੀਮ ਲੈ ਲਈ ਹੈ ਕਿ ਉਹਨਾਂ ਨੂੰ ਸੁੱਕੀ ਰਸਦ ਵੀ ਜਿਹੜੀ ਪੁੱਜਦਾ ਕਰ ਦਿੱਤੀ ਜਾਊਗੀ। ਤਿੰਨੇ ਟਾਈਮ ਜਿਹੜਾ ਉਹ ਲੰਗਰ ਵੀ ਇੱਥੇ ਪੱਕੂਗਾ। ਔਰ ਮੈਂ ਮਤਲਬ ਇਹ ਨਹੀਂਗਾ ਵੀ ਸਵੇਰੇ ਇੱਥੇ ਮੈਂ 12 ਕੁ ਵਜੇ ਦਾ ਮੈਂ ਆਇਆ ਤੇ ਅੱਜ ਤੱਕ ਇੱਥੇ ਹੀ ਆ, ਤੇ ਮੈਂ ਇੱਕ ਗੱਲ ਕਹਿਣਾ ਵੀ ਜਿੰਨਾ ਚਿਰ ਇਹ ਮਾਹੌਲ ਠੀਕ ਨਹੀਂ ਹੁੰਦਾ, ਇਸ ਪਿੰਡ ਦੇ ਵਿੱਚੋਂ ਜਾਂਦੇ ਨਹੀਂ, ਇੱਥੇ ਹੀ ਡਿਊਟੀ ਨਿਭਾਵਾਂਗੇ। ਮਤਲਬ ਇਹੋ ਜਿਹਾ ਤੁਸੀਂ ਕਿਤੇ ਲੋਕਾਂ ਦੀ ਬਾਂਹ ਫੜਨੀ ਆ ਤੇ ਉਹਨਾਂ ਦੇ ਨਾਲ ਖਲੋ ਜਾਓ। ਕੇਵਲ ਆ ਫੋਟੋਆਂ ਨਾਲ, ਅਖਬਾਰ ਦੀਆਂ ਖਬਰਾਂ ਬਣਾਉਣ ਨਾਲ ਤੇ ਇਹਨਾਂ ਲੋਕਾਂ ਦਾ ਦੁੱਖ ਨਹੀਂ ਵੰਡਿਆ ਜਾਣਾ, ਇਹਨਾਂ ਲੋਕਾਂ ਦਾ ਦਰਦ ਨਹੀਂ ਸਹਿਆ ਜਾਣਾ। ਇੱਥੇ ਬਜ਼ੁਰਗ ਸੀਗੇ, ਸਾਨੂੰ ਮਤਲਬ ਵੀ ਗੁੱਸਾ ਜ਼ਾਹਰ ਕਰ ਰਹੇ ਸੀਗੇ ਵੀ ਇੱਥੇ ਜਿਹੜਾ ਆਉਂਦਾ ਉਹ ਤਮਾਸ਼ਾ ਵਿਖਾ ਕੇ ਚਲੇ ਜਾਂਦਾ। ਸਾਨੂੰ ਵਾਕਿਆ ਹੀ ਇਹੋ ਕੀਤਾ ਜਾ ਰਿਹਾ ਕਿ ਲੋਕਾਂ ਨੂੰ ਵਿਖਾਇਆ ਜਾਂਦਾ ਬੜੀ ਤਰਸਯੋਗ ਹਾਲਤ ਆ, ਥੱਲੇ ਲੋਕ ਲਿਖ ਦਿੰਦੇ ਆ ਵਾਹਿਗੁਰੂ, ਵੈਰੀ ਗੁੱਡ, ਵੈਰੀ, ਮਤਲਬ ਵੀ ਬਹੁਤ ਬੁਰਾ ਜੀ। ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਨਾ ਪਿਆ ਜਾਵੇ। ਇਹਨਾਂ ਲੋਕਾਂ ਦਾ ਸਾਡੇ ਤੇ ਉਹ ਗਲ ਪੈਣ ਤਾਂ ਗਏ, ਪਰ ਅਸੀਂ ਉਹਨਾਂ ਦਾ ਮਤਲਬ ਸ਼ੁਕਰੀਆ ਅਦਾ ਕਰਦੇ ਵੀ ਤੁਹਾਡਾ ਦਰਦ ਹੈ ਭਰਾਵਾ, ਤੁਹਾਡੇ ਮਨ ਦੇ ਵਿੱਚੋਂ ਰੋਸ ਹੈ, ਤੁਹਾਡੇ ਮਨ ਦੇ ਵਿੱਚ ਵੀ ਲੋਕ ਤੁਹਾਡਾ ਮਜ਼ਾਕ ਬਣਾ ਰਹੇ ਆ, ਤੁਹਾਡਾ ਮਜ਼ਾਕ ਉਡਾਇਆ ਜਾ ਰਿਹਾ ਵਾ, ਥਾਂ ਥਾਂ ਦੇ ਉੱਤੇ ਵਿਖਾਇਆ ਜਾ ਰਿਹਾ। ਇਕੱਲੇ ਮਜ਼ਾਕ ਬਣਾਉਣ ਨਾਲ ਜਾਂ ਵੀਡੀਓ ਫੋਟੋਆਂ ਦੇ ਨਾਲ ਕੁਛ ਨਹੀਂ ਸਰਨਾ। ਕਮ ਸੇ ਕਮ ਲੋਕਾਂ ਦੇ ਨਾਲ ਖਲੋਤਾ ਜਾਵੇ, ਲੋਕਾਂ ਦਾ ਸਾਥ ਦਿੱਤਾ ਜਾਵੇ। ਅੱਜ ਤੋਂ ਅਸੀਂ ਇੱਥੇ ਕੈਂਪ ਲਾ ਦਿੱਤਾ, ਹੋਰ ਵੀ ਕਿਤੇ ਲੋੜ ਹੈ ਤੇ ਮੈਂ ਆਨਾ ਵੀ ਉਸ ਪਰਮਾਤਮਾ ਦਾ ਹੀ ਦਿੱਤਾ ਸਾਰਾ ਕੁਝ ਹੈ, ਸਾਰਾ ਕੁਝ ਵੀ ਲੱਗ ਜੇ ਤੇ ਪਰਵਾਹ ਕਰਨ ਵਾਲੀ ਗੱਲ ਨਹੀਂ ਹੈਗੀ। ਮਤਲਬ ਰੱਬ ਦੀ ਬੜੀ ਮਤਲਬ ਬਖਸ਼ਿਸ਼ ਹੈ, ਉਹਨੇ ਬੜਾ ਹੌਸਲਾ ਦਿੱਤਾ ਵਾ। ਕੋਸ਼ਿਸ਼ ਕੀਤੀ ਤੇ ਮੈਂ ਆਪਣੇ ਸਾਥੀਆਂ ਨੂੰ ਵੀ ਬੇਨਤੀ ਕਰਦਾ, ਨਾ ਤੇ ਸਾਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਜਾਵੇ, ਨਾ ਪੁੱਛਿਆ ਜਾਵੇ। ਜੇ ਕਿਸੇ ਦੇ ਮਨ ਦੇ ਵਿੱਚ ਸ਼ਰਧਾ ਵਾ, ਇੱਥੇ ਇਲਾਕੇ ਦੇ ਵਿੱਚ ਕੋਈ ਤਰਪਾਲ ਚਾਹੀਦੀ ਆ, ਕੋਈ ਦਵਾਈ ਚਾਹੀਦੀ ਆ, ਸਾਡੇ ਕੋਲ ਲਿਸਟ ਜਿਹੜੀ ਪਿੰਡ ਦੇ ਨੌਜਵਾਨ ਦੇ ਦਿਆ ਕਰਨਗੇ, ਅਸੀਂ ਉਹ ਤੁਹਾਡੇ ਤੱਕ, ਜਿਹੜਾ ਕੋਈ ਬੰਦਾ ਦੇਣਾ ਚਾਹੁੰਦਾ ਉਹਦੇ ਤੱਕ ਪੁੱਜਦੀ ਕਰ ਦਾਂਗੇ। ਉਹ ਦਵਾਈਆਂ, ਰਾਸ਼ਨ ਉਹ ਚਾਹੀਦਾ ਵਾ, ਨਗਦ ਪੈਸੇ ਨਾ ਲਏ ਆ ਨਾ ਲੈਣੇ ਆ, ਕਿਉਂਕਿ ਮਤਲਬ ਇਹਦੇ ਗਾਂਹ ਕੋਈ ਜਵਾਬ ਹੀ ਨਹੀਂ ਦਿੱਤੇ ਜਾਂਦੇ ਵੀ ਬਹੁਤ ਦੁਨੀਆ ਸਿਰਫ ਇਸੇ ਕੰਮ ਤੇ ਲੱਗੀ ਹੁੰਦੀ ਵੀ ਸਵਾਲ ਹੀ ਕਰਨੇ ਨੇ। ਸੋ ਮੇਰੀ ਬੇਨਤੀ ਹੈ, ਫਿਰ ਵੀ ਜੋ ਸਾਡੇ ਕੋਲ ਸਰਦਾ ਪੁੱਜਦਾ ਵਾ, ਅਸੀਂ ਆਪਣੀ ਟੀਮ ਦੇ ਨਾਲ ਇੱਥੇ ਲੱਗੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਪੱਕ ਰਿਹਾ, ਉਹ ਇਕੱਲੇ ਲੰਗਰ ਦੀ ਗੱਲ ਨਹੀਂ ਹੈਗੀ। ਮੈਂ ਫਿਰ ਕਿਹਾ ਕਿ ਨੌਜਵਾਨਾਂ ਨੂੰ ਨੋਟ ਕਰਾ ਦਿਆ ਕਰੋ, ਜਿੰਨਾ ਚਿਰ ਇਹ ਨਹੀਂ ਸਰਦਾ, ਜਿੰਨਾ ਚਿਰ ਇਹ ਪਾਣੀ ਥੱਲੇ ਨਹੀਂ ਆਉਂਦਾ, ਜਿੰਨਾ ਚਿਰ ਜ਼ਿੰਦਗੀ ਲੀਹ ਤੇ ਨਹੀਂ ਆਉਂਦੀ, ਓਨੀ ਦੇਰ ਤੱਕ ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਮੈਂ ਕਹਿੰਦਾ ਵੀ ਕੋਸ਼ਿਸ਼ ਕਰਾਂਗੇ ਗੁਰੂ ਮਹਾਰਾਜ ਉਹ ਸਾਡੇ ਕੋਲ ਪੂਰੀ ਕਰਾਉਣ ਦੀ ਕੋਸ਼ਿਸ਼ ਕਰਨ ਤੇ ਪੁੱਜਦੀ ਕਰੀਏ। ਸੋ ਆਪੋ ਆਪਣਾ ਯੋਗਦਾਨ ਜਿਹੜਾ ਉਹ ਜ਼ਰੂਰ ਪਾਉਣਾ ਚਾਹੀਦਾ ਵਾ। ਸਾਰੇ ਮਤਭੇਦ ਛੱਡ ਕੇ, ਸਾਰੀਆਂ ਪਾਰਟੀਆਂ ਨਾਲ ਮਤਭੇਦ ਛੱਡ ਕੇ ਇੱਕ ਦੂਜੇ ਨਾਲ ਖਲੋਣ ਦੀ ਲੋੜ ਹੈ, ਇੱਕ ਦੂਜੇ ਦੀ ਬਾਂਹ ਫੜਨ ਦੀ ਲੋੜ ਹੈ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਕੋਈ ਆਪਣਾ ਯੋਗਦਾਨ ਕਿਸੇ ਤਰੀਕੇ ਕੋਈ ਆ ਕੇ ਪਾ ਸਕਦਾ, ਕਿਸੇ ਨੂੰ ਕੋਈ ਹੌਸਲਾ ਦੇ ਸਕਦਾ, ਕੋਈ ਕਿਸੇ ਦੀ ਆਵਾਜ਼ ਬੁਲੰਦ ਕਰ ਸਕਦਾ, ਕੋਈ ਤਿਲ ਫੁੱਲ ਭੇਟਾ ਕਰ ਸਕਦਾ ਵਾ। ਹਰ ਤਰੀਕੇ ਸਮਾਜ ਦੀ ਬਾਂਹ ਇੱਕ ਦੂਜੇ ਦੇ ਨਾਲ ਖਲੋਣਾ ਚਾਹੀਦਾ। ਪੰਜਾਬ ਮਰ ਰਿਹਾ, ਪੰਜਾਬ ਲੁੱਟਿਆ ਜਾ ਰਿਹਾ ਆ। ਤੀਜਾ ਚੌਥਾ ਮੰਜ਼ਰ ਸਾਲ ਦੇ ਵਿੱਚ ਸਾਡੇ ਸਾਹਮਣੇ ਤਬਾਹੀ ਦਾ ਹੋ ਗਿਆ, ਕਦੀ ਜੰਗ ਦਾ, ਕਦੀ ਪਾਣੀ ਦਾ। ਕਿੱਥੋਂ ਪੰਜਾਬ ਨੇ ਉੱਠਣਾ ਵਾ? ਬੱਚੇ ਇੱਥੇ ਲੱਭਦੇ ਨਹੀਂਗੇ, ਬੱਚੇ ਸਾਰੇ ਬਾਹਰ ਚਲੇ ਗਏ ਨੇ। ਸੋ ਆਪਾਂ ਰਲ ਮਿਲ ਕੇ ਜੋ ਸਾਡੇ ਕੋਲ ਇਸ ਪੰਜਾਬ 'ਚ ਅਸੀਂ ਜੰਮੇ ਆ, ਜੋ ਸਾਡੇ ਕੋਲ ਰਲ ਮਿਲ ਕੇ ਯੋਗਦਾਨ ਪੈਂਦਾ, ਆਪਾਂ ਸਾਰੇ ਰਲ ਮਿਲ ਕੇ ਪਾਈਏ। ਧੰਨਵਾਦ।